ਵੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਡੇ ਨਾਲ ਮੈਂ ਇੱਕ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ, ਇੱਕ ਵੀਡੀਓ ਦਿਖਾਉਣਾ ਮੈਂ ਤੁਹਾਨੂੰ, ਜਿਹਦੇ ਵਿੱਚ ਸਾਡੇ ਪੰਜਾਬ ਦੀ ਬਹੁਤ ਵੱਡੀ ਜਿੱਤ, ਪੰਜਾਬੀਅਤ ਦੀ Lakha Singh Sidhana, ਅਮਿਤੋਜ ਸਿੰਘ ਮਾਨ, ਜਿਹੜੇ ਕਿ ਇਹ ਪੂਰੀ ਟੀਮ ਨੂੰ ਮੈਂ ਕਹਿੰਦਾ ਵੀ ਇੱਕ ਵੱਡਾ ਇੱਕ ਜਿਵੇਂ ਕਹਿ ਸਕਦੇ ਆ ਸੁਨੇਹਾ ਗਿਆ ਇਹਨਾਂ ਬੰਨਿਓ ਪੰਜਾਬ ਦੇ ਵਿੱਚ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿੰਨੇ ਪੰਜਾਬੀ ਪਹੁੰਚੇ, ਜਾਗਦੀਆਂ ਜ਼ਮੀਰਾਂ ਵਾਲੇ ਸਾਡੇ ਪੰਜਾਬ ਦੇ ਲੋਕ। ਜਿਵੇਂ ਤੁਹਾਨੂੰ ਪਤਾ ਹੀ ਹੋਣਾ ਵੀ ਪਿਛਲੇ ਦਿਨੀ ਲੱਖੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਚਲੋ ਕੁਝ ਲੋਕਾਂ ਦੀ ਬੁਜ਼ਦਿਲੀ ਦੇ ਕਾਰਨ ਉਹ ਗੱਡੀ ਵੀ ਭੰਨੀ ਗਈ ਸੀ। ਔਰ ਜਿਹੜੀ ਇਹ ਵੀਡੀਓ ਹੈ ਇਹ ਬਹੁਤ ਕੁਝ ਬਿਆਨ ਕਰੂਗੀ। ਹੁਣ ਪੰਜਾਬ ਦੇ ਵਿੱਚੋਂ ਬਾਹਰੋਂ ਬਾਹਰ ਤੱਕ ਜਾਨੀ ਸੁਨੇਹਾ ਜਾਊਗਾ ਇਸ ਗੱਲ ਦਾ, ਜਿਹੜੇ ਬੁੱਢੇ ਨਾਲੇ ਦੇ ਪਾਣੀ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ ਜੂਝ ਰਹੇ ਸੀ। ਇੰਡਸਟਰੀ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਇੱਕ ਲੱਖ ਪ੍ਰਵਾਸੀ ਭਈਆ ਤੁਹਾਡੇ ਲਈ ਸਵਾਗਤ ਕਰਾਂਗੇ ਤੇ ਤੁਹਾਡਾ ਡਟ ਕੇ ਮੁਕਾਬਲਾ ਕਰਾਂਗੇ। ਇਹ ਗੱਲ ਕਹੀ ਸੀ ਜਿਹੜੇ ਉੱਥੋਂ ਦੇ ਫੈਕਟਰੀਆਂ ਦੇ ਮਾਲਕ, ਜਿਨ੍ਹਾਂ ਨੇ ਡੈਂਗ ਫੈਕਟਰੀਆਂ ਲਾਈਆਂ, ਕੱਪੜਾ ਰੰਗਣ ਵਾਲੀਆਂ, ਉਹ ਗੰਦਾ ਪਾਣੀ ਸਾਡੇ ਪੰਜਾਬ ਦੇ ਸਤਲੁਜ ਦੇ ਵਿੱਚ ਸਿੱਟ ਰਹੇ ਸੀ। ਤਾਂ ਹੁਣ ਪਹਿਲਾਂ ਜਿਹੜੀ ਤੁਸੀਂ ਖਬਰ ਦੇਖਣ ਜਾ ਰਹੇ ਹੋ, ਇਹਦੇ ਵਿੱਚ ਚਾਰੇ ਪਾਸੇ ਲੱਖਾ ਲੱਖਾ ਹੋਈ ਪਈ ਹੈ, ਕਿਉਂਕਿ ਉਹ ਪੰਜਾਬ ਦਾ ਸੂਰਵੀਰ ਯੋਧਾ ਜਿਹਨੇ ਗੱਲ ਕਹੀ ਸੀ ਵੀ ਅਸੀਂ ਡਾਂਗਾ ਖਾ ਲਾਂਗੇ, ਸਾਨੂੰ ਫੜਦੇ ਆ ਫੜ ਲੈਣ, ਪਰਚੇ ਪਾਉਂਦੇ ਆ ਪਾ ਦੇਣ, ਕੋਈ ਪਰਵਾਹ ਨਹੀਂ ਕੀਤੀ। ਅਮਿਤੋਜ ਸਿੰਘ ਮਾਨ ਨੂੰ ਵੀ ਬਹੁਤ ਵੱਡੀ ਵਧਾਈ ਹੈ, ਕਿਉਂਕਿ ਉਸਨੇ ਵੀ ਇੱਕ ਮੋਰਚਾ ਕੱਢਿਆ ਜਦੋਂ ਤੱਕ ਲੱਖਾ ਛੁੱਟ ਕੇ ਨਹੀਂ ਆਇਆ। ਤਾਂ ਹੁਣ ਤੁਸੀਂ ਪਹਿਲਾਂ ਇਹ ਪੂਰੀ ਖਬਰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰਦਾ। ਦੋ ਅਪਡੇਟਾਂ ਨੇ ਜਿਹੜੀਆਂ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਫਿਰ ਆਪਾਂ ਅਗਲੇ ਵਿਚਾਰ ਹੈ ਜਿਹੜੇ ਉਹ ਵੀ ਸਾਂਝੇ ਕਰਦੇ ਹਾਂ ਇਸੇ ਮੁੱਦੇ ਤੇ। ਸੁਣੋ।
ਹਾਂ, ਹੁਣ ਸੁਣ ਲਓ, ਸੁਣ ਲਓ, ਦੂਜੀ ਵੀ ਸੁਣ ਲਓ ਹੁਣ। ਬਹੁਤ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਦੇ ਲਈ। ਮੈਂ ਕਹਿੰਦਾ ਵੀ ਅਹਿਮ ਇੱਕ ਘੜੀ ਹੈ ਜਿਹੜੀ ਇਹ ਦੇਖਣੀ ਚਾਹੀਦੀ ਹੈ। ਆ ਵੀ ਸੁਣ ਲਓ।
ਜਾਗਦੇ ਸਿਰਾਂ ਦਾ, ਜਿਉਂਦੀਆਂ ਜ਼ਮੀਰਾਂ ਦਾ, ਨਿਹੰਗ ਸਿੰਘ ਸਾਡੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਬਾਪੂ ਜੀ ਖੜੇ ਨੇ, ਨਵਦੀਪ ਖੜਾ ਹੈ, ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ ਚਾਲੀ ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਤੇ ਰਾਜਸਥਾਨ ਤੱਕ ਦੇ ਲੋਕ ਮਾਰਤੇ। ਰਾਜਸਥਾਨ ਦੇ ਲੋਕਾਂ ਦਾ ਵੀ ਧੰਨਵਾਦ ਹੈ, ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਨਹੀਂ ਇੱਥੇ, ਪਰ ਸਵੇਰੇ ਸਵੇਰੇ ਸੀਗੇ, ਆਏ ਆ, ਰਾਸਤੇ ਵਾਲੇ ਵੀ ਆਏ ਆ। ਸੋ ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸਰਕਾਰ ਨੇ, ਪ੍ਰਸ਼ਾਸਨ ਨੇ, ਤੇ ਨਾਲ ਦੇ ਕਾਂਗਰਸੀਆਂ ਦੇ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ। ਪਰ ਤੁਸੀਂ ਪਹੁੰਚੇ ਹੋ ਭਰਾਵੋ, ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਹ ਜਿੱਤ ਵੱਲ ਇੱਕ ਕਦਮ ਪੱਟਿਆ ਹਲੇ, ਜੋ ਚਾਲੀ ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਹਾਂ। ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਬਰਾਬਰ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ। ਪਰ ਆਪਾਂ ਜਿਹੜਾ ਸੋਚ ਕੇ ਟੁੱਟ ਗਈ ਜੇ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ
ਹਲੇ ਹਲੇ ਜਿਹੜਾ ਇੱਕ ਬਹਾਦਰਗੜ੍ਹ ਵਾਲਾ ਕਿ ਬਹਾਦਰਪੁਰ ਵਾਲਾ, ਉਹਨੂੰ ਯਾਨੀ ਕਿ ਬੰਨ ਮਾਰਨ ਦੀ ਗੱਲ ਕੀਤੀ ਸੀ। ਪਹਿਲਾਂ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਹੈ ਵੀ ਅਸੀਂ ਇਸ ਨੂੰ ਬੰਦ ਕਰਦੇ ਆ। ਇੱਕ ਬਾਜੀ ਜਿੱਤ ਚੁੱਕੇ ਆ ਸਾਡੇ ਪੰਜਾਬੀ, ਸਭ ਤੋਂ ਵੱਡੀ ਖਬਰ ਆ। ਔਰ ਦੂਜੇ ਪਾਸੇ ਜਿਹੜਾ ਮੇਨ ਪੁਆਇੰਟ ਆ ਤੀਸਰਾ, ਉਹ ਵੀ ਬਹੁਤ ਵੱਡਾ ਜਿਹੜਾ ਜ਼ਹਿਰ ਡਿੱਗਦਾ, ਉਦੋਂ ਵੱਡਾ ਯਾਨੀ ਇੱਕ ਬੰਦ ਕਰਾ ਚੁੱਕੇ ਨੇ। ਔਰ ਦੂਜੇ ਪਾਸੇ ਉਹਦੇ ਤੇ ਵੱਡਾ ਵਿਵਾਦ ਖੜਾ ਹੋ ਗਿਆ। ਹੁਣ ਅੱਜ ਲੁਧਿਆਣੇ ਦੇ ਵਿੱਚੋਂ ਮੈਂ ਤੁਹਾਨੂੰ ਲਾਈਵ ਦਿਖਾਊਂਗਾ ਕਿ ਜਿਹੜੀ ਇਹਦੀ ਖਬਰ ਆ ਉਹ ਇਹੀ ਹੈ ਵੀ ਇੱਕ ਪੁਆਇੰਟ ਜਿਹੜਾ ਬੰਦ ਕਰਨ ਵਾਲਾ ਰਹਿ ਗਿਆ, ਇੱਕ ਨੂੰ ਬੰਦ ਕਰਵਾ ਦਿੱਤਾ ਗਿਆ। ਉਹਦੇ ਤੇ ਕਾਨੂੰਨੀ ਪ੍ਰਕਿਰਿਆ ਦੇ ਹਿਸਾਬ ਦੇ ਨਾਲ ਪੂਰੇ ਜਿਹੜੇ ਡਾਕੂਮੈਂਟ ਨੇ ਇਹਨਾਂ ਦੇ ਕੋਲ, ਅਮਿਤੋਜ ਸਿੰਘ ਮਾਨ ਦੇ ਕੋਲ ਪੂਰੀ ਉਹਦੀ ਡਿਟੇਲ ਹੱਥ ਦੇ ਵਿੱਚ ਫੜੀ ਹੋਈ ਹੈ।
ਤੇ ਉਹਨਾਂ ਨੇ ਕਿਹਾ ਵੀ ਇਹ ਦਿਖਾਉਂਦੇ ਹੋਏ ਅਸੀਂ ਇਹਨਾਂ ਨੂੰ ਨਾਕਾਮ ਕਰਾਂਗੇ, ਕਿਉਂਕਿ ਨਾਕਾਮ ਵੈਸੇ ਹੀ ਹੋਏ ਪਏ ਨੇ, ਜਿਹੜਾ ਕਿ ਕੋਰਟ ਦੇ ਵਿੱਚੋਂ ਆਰਡਰ ਮਿਲੇ ਨੇ ਤੇ ਬਾਕੀ ਸਰਕਾਰਾਂ ਦਾ ਖੁਦ ਇਹ ਆਰਟੀਕਲ ਆ ਜਿਹੜਾ ਲਿਖਿਆ ਹੋਇਆ, ਉਹ ਕਹਿੰਦਾ ਵੀ ਤੁਸੀਂ ਸਤਲੁਜ ਦੇ ਵਿੱਚ ਇੱਕ ਚਮਚਾ ਤੱਕ ਪਾਣੀ ਦਾ ਗੰਦਾ ਨਹੀਂ ਪਾ ਸਕਦੇ। ਇਹ ਸੰਵਿਧਾਨ ਦੇ ਤੌਰ ਤੇ ਕਿਹਾ ਜਾਂਦਾ, ਸਰਕਾਰੀ ਮੋਹਰ ਲੱਗੀ ਹੋਈ ਹੈ ਉਹਦੇ ਤੇ, ਉਹਦੇ ਤੇ ਪੂਰੀ ਯਾਨੀ ਪਾਬੰਦੀ ਲੱਗੀ ਹੋਈ ਆ ਵੀ ਤੁਸੀਂ ਇਹਦੇ ਵਿੱਚ ਸਤਲੁਜ ਦੇ ਵਿੱਚ ਗੰਦਾ ਪਾਣੀ ਫੈਕਟਰੀਆਂ ਦਾ ਨਹੀਂ ਪਾ ਸਕਦੇ। ਤਾਂ ਹੁਣ ਜਿਹੜੇ ਇੰਡਸਟਰੀਆਂ ਵਾਲੇ ਸੀ ਉਹਨਾਂ ਦੀ ਨੀਂਦ ਉਡਾ ਦਿੱਤੀ ਹੈ ਸਾਡੇ ਪੰਜਾਬ ਦੀ ਜਨਤਾ ਨੇ ਤੇ ਪੰਜਾਬ ਦੇ ਇਹਨਾਂ ਦੋ ਤਿੰਨ ਯੋਧਿਆਂ ਨੇ, ਜਿਨ੍ਹਾਂ ਨੇ ਇਸ ਪੂਰੀ ਕੇਸ ਦੀ ਅਗਵਾਈ ਕੀਤੀ ਹੈ, ਪੂਰੀ ਟੀਮ ਨੂੰ, ਪੂਰੇ ਲੋਕਾਂ ਨੂੰ ਯਾਨੀ ਲੀਡ ਕੀਤਾ। ਤਾਂ ਮੈਂ ਕਹਿੰਦਾ ਵੀ ਬਹੁਤ ਵੱਡਾ ਯਾਨੀ ਇਹਨਾਂ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦੋਨੇ ਤਿੰਨੇ ਯੋਧਿਆਂ ਦਾ, ਜਿਹੜੇ ਆਪਣੀ ਨਜ਼ਰ ਦੇ ਵਿੱਚ ਜ਼ਿਆਦਾਤਰ ਹੈ ਤਾਂ ਬਹੁਤ ਸਾਰੀ ਵੱਡੀ ਟੀਮ ਹੈ, ਪਰ ਜਿਹੜੇ ਮੇਨ ਬੰਦੇ ਸਾਹਮਣੇ ਸੀ ਉਹ ਅਮਿਤੋਜ ਸਿੰਘ ਮਾਨ, Lakha Sidhana ਤੇ ਦੋ ਚਾਰ ਹੋਰ ਸਾਥੀ ਜਿਹੜੇ ਸੀਗੇ। ਪਰ ਹੁਣ ਜਿਹੜਾ ਕਿ ਵੱਡਾ ਮੁਕਾਮ ਹਾਸਲ ਕੀਤਾ ਪੰਜਾਬੀਆਂ ਨੇ, ਇਹਦੇ ਨਾਲ ਸਾਡੇ ਇਕੱਲੇ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜ਼ੋਰ ਲੱਗਿਆ ਹੋਇਆ ਸੀ ਬੁੱਢੇ ਨਾਲੇ ਦੇ ਪਾਣੀ ਨੂੰ ਲੈ ਕੇ। ਹਰ ਰੋਜ਼ ਭਾਨੇ ਸਿੱਧੂ ਦੇ ਪੇਜ ਦੇ ਉੱਤੇ ਇੱਕ ਨਾ ਇੱਕ ਸਾਡਾ ਐਨ ਆਰ ਆਈ ਭਰਾ ਹਰ ਰੋਜ਼ ਵੀਡੀਓ ਦੇ ਉੱਤੇ ਇਹੀ ਮਤਲਬ ਕਹਿੰਦਾ ਸੀ ਵੀ ਜਿਹੜਾ ਬੁੱਢਾ ਨਾਲਾ ਇਹਨੂੰ ਬੰਦ ਕਰ ਦਿੱਤਾ ਜਾਵੇ, ਜਿੱਥੋਂ ਤੱਕ ਸਾਡਾ ਯਤਨ ਅਸੀਂ ਲਾਵਾਂਗੇ, ਉਹ ਚਾਹੇ ਪੈਸਾ ਟਕਾ ਲਾਉਣਾ ਪਵੇ, ਜੋ ਮਰਜ਼ੀ ਕਰਨਾ ਪਵੇ, ਕਿਉਂਕਿ ਤੁਹਾਨੂੰ ਪਤਾ ਵੱਡੇ ਸੰਘਰਸ਼ਾਂ ਦੇ ਵਿੱਚ ਲੰਗਰ ਪਾਣੀ ਦੀ ਲੋੜ ਵੀ ਪੈਂਦੀ ਹੈ, ਕੋਈ ਆਮ ਜਿਹੀਆਂ ਗੱਲਾਂ ਨਹੀਂ ਹੁੰਦੀਆਂ। ਪਰ ਜਿਹੜਾ ਬੰਦਾ ਇਹਨਾਂ ਨੂੰ ਵਿੱਢਦਾ ਉਹਨੂੰ ਪਤਾ ਲੱਗਦਾ ਵੀ ਹੈ ਕੀ ਆ, ਕਿਉਂਕਿ ਇਸ ਤੇ ਖਰਚਾ ਬਹੁਤ ਹੋ ਜਾਂਦਾ। ਲੋਕਾਂ ਨੂੰ ਲੰਗਰ ਪਾਣੀ ਦੇਣਾ, ਉਹਨਾਂ ਨੂੰ ਹੈਂਡਲ ਕਰਨਾ, ਸਾਰਾ ਦਰੀਆਂ ਵਗੈਰਾ ਜਾਂ ਟੈਂਟ ਵਗੈਰਾ ਲਾਉਣੇ ਬਹੁਤ ਵੱਡੀ ਗੱਲ ਹੁੰਦੀ ਆਪਣੇ ਆਪ ਦੇ ਵਿੱਚ, ਜਿਹੜੀ ਇਹਨਾਂ ਯੋਧਿਆਂ ਨੇ ਪੂਰੀ ਚਾੜੀ ਹੈ ਤੇ ਉਹਨਾਂ ਇੰਡਸਟਰੀ ਵਾਲਿਆਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ। ਪੰਜਾਬੀਓ, ਬਹੁਤ ਵੱਡਾ ਸੁਨੇਹਾ। ਇੱਕ ਪੁਆਇੰਟ ਬੰਦ ਹੋ ਗਿਆ, ਦੂਸਰੇ ਪੁਆਇੰਟ ਦੀ ਗੱਲ ਚੱਲ ਰਹੀ ਹੈ, ਉਸ ਦਾ ਵੀ ਕਦੋਂ ਵੀ ਖਬਰ ਆ ਸਕਦੀ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਹੁੰਦੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ।